ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਤੇ ਡੇਰਾ ਬਾਬਾ ਨਾਨਕ ਘਰ ਪਤਨੀ ਨਾਲ ਕੀਤੀ ਗੱਲਬਾਤ। ਨਰਾਇਣ ਸਿੰਘ ਦੇ ਦੋ ਬੇਟੇ ਨੇ, ਦੋਨੇ ਹੀ ਵਕੀਲ ਹਨ। ਪਤਨੀ ਅਤੇ ਨਰਾਇਣ ਸਿੰਘ ਦੋਨੇ ਹੀ ਰਹਿੰਦੇ ਸੀ ਆਪਣੇ ਘਰ। ਸਵੇਰੇ ਘਰੋਂ ਕਿਸੇ ਸ਼ਹੀਦ ਦੀ ਬਰਸੀ ਤੇ ਸਮਾਗਮ ਲਈ ਜਾਣ ਲਈ ਕਿਹਾ ਗਿਆ। ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਦੇ ਡੇਰਾ ਬਾਬਾ ਨਾਨਕ ਘਰ ਪਤਨੀ ਨਾਲ ਕੀਤੀ ਗੱਲਬਾਤ। ਦੇਖੋ ਲਾਈਵ ਤਸਵੀਰਾਂ News Punjab ਤੇ।
ਮਾਤਾ ਜੀ ਕੀ ਗੱਲ ਕੀ ਹੋਈ? ਮਾਤਾ ਜੀ ਕੀ ਗੱਲ ਕੀ ਗੱਲ ਹੋਈ ਮਾਤਾ ਜੀ?
ਗੱਲ ਦਾ ਹੁਣ ਭਾਜੀ ਮੈਨੂੰ ਕੀ ਪਤਾ, ਮੈਂ ਤੇ ਘਰ ਆ, ਹੁਣ ਮੈਨੂੰ ਕੀ ਪਤਾ ਕੋਈ ਗੱਲ ਕੀ ਹੋਈ ਹੈ ਤੇ ਕੀ ਹੋਈ। ਮੈਂ ਤੇ ਘਰ ਹਾਂ, ਮੈਂ ਤੇ ਠੀਕ ਨਹੀਂ, ਮੈਂ ਤੇ ਇੱਥੇ ਘਰ ਲੰਮੀ ਪਈ ਹਾਂ।
ਅੱਛਾ, ਕਿੰਨੇ ਵਜੇ ਗਏ ਸੀ ਘਰੋਂ?
ਪੌਣੇ ਛੇ ਵਜੇ ਗਏ ਨੇ।
ਹਾਂਜੀ।
ਪੌਣੇ ਛੇ ਵਜੇ ਘਰੋਂ ਗਏ ਨੇ।
ਗਲਤ ਕੋਈ ਗੱਲ ਨਹੀਂ
ਨਹੀਂ, ਮੈਂ ਮੈਂ ਤਾਂ ਪੁੱਛਿਆ ਹੀ ਨਹੀਂ। ਅੱਛਾ, ਘਰੋਂ ਕਿੰਨੇ ਵਜੇ ਗਏ ਸੀ?
ਪੌਣੇ ਛੇ ਵਜੇ ਘਰੋਂ ਗਏ।
ਅੱਛਾ ਪੌਣੇ ਛੇ ਵਜੇ।
ਹਾਂਜੀ।
ਅੱਛਾ, ਕੀ ਪਤਾ ਲੱਗਾ ਸੀ ਤੁਹਾਨੂੰ, ਕਿੱਦਾਂ ਪਤਾ ਲੱਗਾ?
ਮੈਨੂੰ, ਮੈਂ ਤਾਂ ਠੀਕ ਨਹੀਂ, ਮੈਂ ਤਾਂ ਰਜਾਈ ਚ ਲੰਮੀ ਪਈ ਹਾਂ ਤੇ ਬਾਹਰੋਂ ਆਣ ਕੇ ਬੂਹਾ ਜਨ ਖਬਰ ਸੁਣੀ, ਉਹਨਾਂ ਆਣ ਕੇ ਬੂਹਾ ਖੜਕਾ ਕੇ ਮੈਨੂੰ ਪੁੱਛਦੇ ਪਈ ਭੈਣ ਜੀ ਲੰਮੇ ਪਏ ਹੋ, ਕੋਈ ਖਬਰ ਸੁਣੀ? ਮੈਂ ਮੈਂ ਨਹੀਂ ਸੁਣੀ। ਉਹਨਾਂ ਮੈਨੂੰ ਦੱਸਿਆ ਤੇ ਮੈਨੂੰ ਪਤਾ ਲੱਗਿਆ।
ਅੱਛਾ, ਅੱਗੇ ਵੀ ਗੁਰੂ ਘਰ ਏਦਾਂ ਸੇਵਾ ਤੇ ਜਾਂਦੇ ਸੀ?
ਜਾਂਦੇ, ਉਹ ਜਿੱਥੇ ਬਰਸੀ ਮਨਾਉਂਦੀ ਉੱਥੇ ਜਾਂਦੀ ਹੈ।
ਇਹ ਕੱਲ ਵੀ ਗਏ ਸੀ ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਜਾਂ ਅੱਜ ਹੀ ਗਏ?
ਅੱਜ ਹੀ ਗਏ।
ਕੁਝ ਕਹਿ ਕੇ ਗਏ ਹੋਣ?
ਨਾ ਨਾ, ਕੋਈ ਗੱਲਬਾਤ ਨਹੀਂ, ਉਹਨਾਂ ਨੂੰ ਜਾਣ ਲੱਗਿਆ ਕੋਈ ਗੱਲਬਾਤ ਨਹੀਂ, ਉਹ ਅੱਗੇ ਵੀ ਨਹੀਂ ਕਰਦੇ।
ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਾ ਕੋਈ ਕਿੱਦਾਂ ਪਤਾ?
ਮੈਨੂੰ ਪਤਾ ਤੁਹਾਨੂੰ ਦੱਸਿਆ ਵੀ ਮੈਂ ਤੇ ਪਈ ਹਾਂ ਲੰਮੀ ਤੇ ਬਾਹਰੋਂ ਆਣ ਕੇ ਬੂਹਾ ਖੜਕਾਇਆ ਤੇ ਉਹਨਾਂ ਆਖਿਆ ਖਬਰ ਆਉਂਦੀਆਂ ਭੈਣ ਜੀ ਖਬਰ ਵੇਖੀ। ਮੈਂ ਮੈਂ ਨਹੀਂ ਵੇਖੀ। ਅਹ ਮੈਂ ਕੀ ਖਬਰ ਇਹ ਆਹ ਗੱਲ ਹੈ। ਮੈਂ ਨਹੀਂ।
ਅੱਛਾ, ਅਹ ਕਿੰਨੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਹੋਰ ਨਰਾਇਣ ਸਿੰਘ ਤੋਂ ਇਲਾਵਾ ਤੁਸੀਂ ਤੇ ਹੋਰ ਕੌਣ?
ਹੋਰ ਮੇਰੇ ਦੋ ਬੇਟੇ ਨੇ, ਦੋ ਨੂੰਹਾਂ ਤੇ ਤਿੰਨ ਪੋਤਰੀਆਂ ਪੁੱਤਰ।
ਅੱਛਾ, ਉਹ ਵੀ ਇੱਥੇ ਰਹਿੰਦੇ ਨੇ ਇਸੇ ਘਰ 'ਚ?
ਨਹੀਂ, ਇੱਕ ਵੱਡੇ ਇੱਥੇ ਰਹਿੰਦੇ, ਦੂਜੇ ਨੂੰ ਬਾਹਰ ਪੁੱਤ।
ਬੇਟੇ ਦੋਨੋਂ ਕੀ ਕਰਦੇ?
ਉਹ ਵਕੀਲੀ ਕਰਦੇ ਨੇ, ਕੇਸ ਲੜਦੇ ਨੇ।
ਪਹਿਲੇ ਵੀ ਕੋਈ ਕੇਸਿਸ ਚੱਲ ਰਹੇ ਸ਼ਾਇਦ, ਉਹ ਹਜੇ ਪੁਰਾਣੇ?
ਉਹ ਸਭ ਮੁੱਕ ਗਏ ਨੇ।
ਹਾਂਜੀ।
ਮੈਂ ਸਬ ਇੰਸਪੈਕਟਰ ਕੈਲਾਸ਼ ਚੰਦਰ ਜੀ, ਥਾਣਾ ਡੇਰਾ ਬਾਬਾ ਨਾਨਕ। ਅੱਜ ਇੰਸੀਡੈਂਟ ਦਰਬਾਰ ਸਾਹਿਬ ਹੋਇਆ ਸਾਬਕਾ ਮੁੱਖ ਮੰਤਰੀ ਅਹ, ਉਪ ਮ- ਮੰਤਰੀ ਆਪਣੇ ਸੁਖਬੀਰ ਸਿੰਘ ਬਾਦਲ ਜੀ ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਪਰ- ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ।
ਜੀ, ਸੁਖਬੀਰ ਸਿੰਘ ਬਾਦਲ। ਜੀ।
ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ।
ਮਾਤਾ ਜੀ।
ਫਿਰ ਹਾਂ, ਉਹਨਾਂ ਦੇ ਮਾਤਾ ਜੀ ਹੈ ਨਹੀਂ।
ਵਾਹ ਵਾਹ।
ਠੀਕ ਹੈ ਜੀ, ਠੀਕ ਹੈ ਜੀ।
ਆ ਗਏ, ਪਤਾ ਨਹੀਂ ਆ ਗਏ ਨੇ।
ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਠੀਕ ਹੈ ਜੀ।
ਕੀ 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 ਘਟਨਾ ਹੋਈ ਪਤਾ ਲੱਗਾ?
ਅਜੇ ਕੋਈ ਕਲੀਅਰ ਨਹੀਂ ਹੈਗਾ।
ਅੱਛਾ।
ਘਰ ਘਰ 'ਚ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ? ਤਲਾਸ਼ੀ ਤਲਾਸ਼ੀ ਕੀਤੀ
ਹਾਂ, ਕੁਛ ਲਵਾਂਗੇ ਆਪਾਂ ਆਪਾਂ ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ, ਠੀਕ ਹੈ ਜੀ।
ਮਿਹਰਬਾਨੀ।
ਬਾਕੀ ਬਾਅਦ 'ਚ।
ਮਿਹਰ।